NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ।
ਕੰਮ ਕਾਰ ਹੁੰਦੇ ਰਹਿਣਗੇ।
ਨਹੀਂ ਓ ਨਾਲ ਜਾਣੇ ਤੇਰੇ ਪੈਸੇ ਧੇਲੇ।
ਕੰਮ ਕਾਰ ਹੁੰਦੇ ਰਹਿਣਗੇ।
ਆ ਜਾਓ ਚੱਲੀਏ ਜੋਗੀ।
ਲਾ ਦੇ ਜੈਕਾਰੇ ਦੋ ਚਾਰ।
ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਪੌਣਾ ਦਾ।
ਥੋੜੀ ਵੀਡੀਓ ਹੋ ਗਈ, ਫੋਟੋ ਹੋ ਗਈ ਹੈ। जय श्री राधे। बोलिए बाबा बालकनाथ की जय। आज नवांशहर से बाबा जी की अपार कृपा से तीन बसें नवांशहर से शाहतलाई के लिए जा रही हैं। सभी तैयारियां पूरी हो चुकी हैं। यात्रा अभी कुछ ही समय में नवांशहर से रवाना हो जाएगी। खूब आनंद बरसेगा। जय श्री राधे, जय बाबा जी।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਪੋਸੀ, ਜੋ ਕਿ ਗੜ੍ਹਸ਼ੰਕਰ ਦੇ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੈ, ਜਿੱਥੇ ਇੱਕ ਪ੍ਰਸਿੱਧ NGO, ਸਮਾਜ ਸੇਵੀ ਸੰਸਥਾ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਵੱਲੋਂ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸੈਮੀਨਾਰ ਲਗਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੇ ਆਪੋ ਆਪਣੇ ਵਿਚਾਰ ਸਾਂਝੇ ਕੀਤੇ ਔਰ ਨਸ਼ੇ ਦੇ ਬੁਰੇ ਪ੍ਰਭਾਵਾਂ ਸੰਬੰਧੀ ਇਹਨਾਂ ਬੱਚਿਆਂ ਨੂੰ ਜਾਣਕਾਰੀ ਦਿੱਤੀ। ਸੋ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਵਾਸਦੇਵ ਪਰਦੇਸੀ, ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਦੀ ਵਿਸ਼ੇਸ਼ ਰਿਪੋਰਟ।
ਸਾਡੇ ਵਾਸਦੇਵ ਪਰਦੇਸੀ ਜੀ, ਜੋ ਪ੍ਰੈਸ ਰਿਪੋਰਟਰ ਵੀ ਆ, ਸੁਣਦਾ ਨਹੀਂ ਆ, ਬਹੁਤ ਬੜੀ ਗੱਲ ਆ। ਔਰ ਜਿਹੜਾ ਵੀ ਕੋਈ ਇਹਨੂੰ ਜਾਨਵਰ ਕੋਈ ਵੀ ਜ਼ਖਮੀ ਮਿਲਦਾ ਆ ਤੇ ਉਹਦੀ ਹੈਲਪ ਕਰਦੇ, ਉਹਦਾ ਇਲਾਜ ਕਰਦੇ ਆ। ਅਸੀਂ ਇਹਦਾ ਵੀ ਇੱਥੇ ਆਉਣ ਦੇ ਧੰਨਵਾਦ ਕਰਦੇ ਆ। ਇਹ ਜਾਨਵਰਾਂ ਦੀ ਬਹੁਤ ਹੈਲਪ ਕਰਦਾ ਜੀ, ਜਿੱਥੇ ਵੀ ਜ਼ਖਮੀ ਮਿਲ ਜਾਵੇ, ਕਿਸੇ ਪਿੰਡ 'ਚ, ਇਹ ਨਹੀਂ ਆਪਣੇ ਪਿੰਡ, ਕਿਤੇ ਵੀ ਮਿਲ ਜਾਵੇ, ਲੈ ਕੇ ਆਊਗਾ, ਉਹਦਾ ਇਲਾਜ।
ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੋਸੀ ਵਿਖੇ ਇੱਕ ਇੱਕ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਅਧੀਨ ਇੱਕ ਸਮਾਗਮ ਕਰਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ ਨਸ਼ਿਆਂ ਤੋਂ ਬਚਣ ਲਈ ਵੱਖ-ਵੱਖ ਉਪਰਾਲਿਆਂ ਰਾਹੀਂ ਜਾਗਰਤ ਕੀਤਾ ਗਿਆ ਅਤੇ ਬਹੁਤ ਹੀ ਵਧੀਆ ਵਧੀਆ ਇੱਥੇ ਵਿਦਵਾਨ ਸੂਝਵਾਨ ਆਏ ਹੋਏ ਸਨ। ਉਹਨਾਂ ਨੇ ਆਪਣੇ ਵਿਚਾਰਾਂ ਰਾਹੀਂ ਉਹਨਾਂ ਨੂੰ ਜਾਗਰਤ ਕੀਤਾ ਅਤੇ ਇੱਥੇ ਮੁੱਖ ਸਕੂਲ ਦੇ ਇੰਚਾਰਜ ਮਾਸਟਰ ਸੁਖਦੇਵ ਸਿੰਘ ਜੀ ਨੇ ਸਾਡੇ ਇੱਕ ਬੋਲ 'ਤੇ ਹੀ ਜੋ ਸਾਡੇ ਸਮਾਗਮ ਨੂੰ ਕਰਾਉਣ ਦਾ ਮਤਲਬ ਇਜਾਜ਼ਤ ਦਿੱਤੀ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੱਢ ਕੇ ਸਾਡੇ ਵਿਚਾਰਾਂ ਨੂੰ ਸੁਣਿਆ, ਕਿਉਂਕਿ ਇਹ ਜੋ ਸਮਾਂ ਹੁੰਦਾ ਆ ਬੱਚਿਆਂ ਲਈ ਬਹੁਤ ਕੀਮਤੀ ਹੁੰਦਾ ਹੈ ਪੜ੍ਹਾਈ ਵਾਲਾ। ਪੜ੍ਹਾਈ ਦੇ ਨਾਲ ਜਾਗਰਤ ਸਮਾਗਮ ਕਰਾਉਣਾ ਵੀ ਬਹੁਤ ਜ਼ਰੂਰੀ ਹੈ। ਸਾਡੀ ਸੰਸਥਾ ਵੱਲੋਂ ਹੋਰ ਸਕੂਲਾਂ ਵਿੱਚ ਵੀ ਜਾਗਰਤ ਸਮਾਗਮ ਕਰਾਏ ਜਾਣਗੇ। ਧੰਨਵਾਦ।
ਹਾਂਜੀ, ਜੋ ਅੱਜ ਦਾ ਇਹ ਉਪਰਾਲਾ Adarsh Social Welfare Society Punjab registered ਵੱਲੋਂ ਕਰਵਾਇਆ ਗਿਆ, ਸਾਡੇ ਸਤੀਸ਼ ਸੋਨੀ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਅੱਜ ਜੰਗ ਨਸ਼ਿਆਂ ਵਿਰੁੱਧ ਦਾ ਇਹ ਉਪਰਾਲਾ ਕੀਤਾ, ਅਤੇ ਅਸੀਂ ਇਹਨਾਂ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦੇ ਹਾਂ। ਇਹ ਵਧਾਈ ਦੇ ਪਾਤਰ ਨੇ ਕਿ ਸਮੇਂ-ਸਮੇਂ ਦੇ ਮੁਤਾਬਕ ਜਿਵੇਂ ਬੇਟੀ ਬਚਾਓ ਮੁਹਿੰਮ ਦੇ ਵਿੱਚ ਇਹਨਾਂ ਨੇ ਲੋਹੜੀ ਦਾ, ਬੇਟੀਆਂ ਦੀ ਲੋਹੜੀ ਦਾ ਪ੍ਰੋਗਰਾਮ ਉਲੀਕਦੇ ਆ, ਇਸੇ ਤਰ੍ਹਾਂ ਹਰਿਆਵਲ ਦਿਵਸ 'ਤੇ ਬੂਟੇ ਲਗਾਉਣ ਦਾ ਪ੍ਰੋਗਰਾਮ ਕਰਦੇ ਆ। ਅਸੀਂ ਇਹਨਾਂ ਨੂੰ ਆਪਣੇ ਵੱਲੋਂ ਸਪੈਸ਼ਲ thanks ਕਹਿੰਦੇ ਹਾਂ, ਜਿਹੜਾ ਕਿ ਸਾਡੇ ਵਰਗੇ ਜਾਣੀ ਕਹਿ ਲਓ ਕਿ ਨਾ ਛੋਟੇ ਉਮਰਾਂ ਵਾਲਿਆਂ ਨੂੰ, ਜਿਨ੍ਹਾਂ ਨੂੰ ਸਾਨੂੰ ਨਾਲ ਜੋੜਿਆ ਇਹਨਾਂ ਨੇ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਦੀ ਟੀਮ ਨੂੰ ਇਹਨਾਂ ਚੀਜ਼ਾਂ 'ਤੇ ਵਧਾਈ ਦਿੰਦੇ ਹਾਂ। ਧੰਨਵਾਦ।
ਸਾਡਾ ਆਦਰਸ਼ social welfare society registered Punjab ਦਾ ਅੱਜ ਸਾਡਾ senior high secondary high school ਵਿਖੇ ਪ੍ਰੋਗਰਾਮ, ਨਸ਼ਿਆਂ ਵਿਰੁੱਧ ਪ੍ਰੋਗਰਾਮ ਸੀ ਜੀ, ਜਿਸ ਵਿੱਚ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ ਵੀ ਨਸ਼ਿਆਂ ਤੋਂ ਕਿਸ ਤਰ੍ਹਾਂ ਦੂਰ ਰਹਿਣਾ ਹੈਗਾ ਅਤੇ ਨਸ਼ਿਆਂ ਤੋਂ ਕਿਸ ਤਰ੍ਹਾਂ ਬਚਣਾ ਹੈਗਾ ਅਤੇ ਇਹ ਕਿੰਨਾ ਸਮਾਜ ਲਈ ਘਾਤਕ ਹੈਗਾ ਆ। ਅਤੇ ਅਸੀਂ ਇਸ ਤਰ੍ਹਾਂ ਦੇ ਵੀ ਜਿਹੜੇ ਸਮਾਜਿਕ ਕੁਰੀਤੀਆਂ ਅਤੇ ਜਾਂ ਨਸ਼ਿਆਂ ਵਿਰੁੱਧ ਅਸੀਂ ਇਹ ਆਪਣੀ ਮੁਹਿੰਮ ਚਾਲੂ ਰੱਖਾਂਗੇ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਕਿਸੇ ਨਾ ਕਿਸੇ ਹੋਰ ਸਕੂਲ ਵਿੱਚ ਵੀ ਇੱਦਾਂ ਦਾ ਪ੍ਰੋਗਰਾਮ ਬਣਾਵਾਂਗੇ ਜੀ।
ਵਧੀਆ ਸਿਰੇ ਨੇਪਰੇ ਚੜ੍ਹਿਆ ਹੈ ਅਤੇ ਇਸ ਦੇ ਵਿੱਚ ਮੈਂ ਸਾਰੇ ਹੀ ਸੁਸਾਇਟੀ ਦਾ, ਸਕੂਲ ਸਟਾਫ ਦਾ, ਸਭ ਦਾ ਧੰਨਵਾਦ ਕਰਦਾ ਹਾਂ, ਆਪਣੇ ਪ੍ਰਧਾਨ ਜੀ ਦਾ, ਪੱਤਰਕਾਰ ਸਾਥੀਆਂ ਦਾ, ਪਰਦੇਸੀ ਸਾਹਿਬ ਦਾ, ਜਿਹਨਾਂ ਨੇ ਕਵਰ ਕੀਤਾ, ਇਹਨਾਂ ਬਹੁਤ ਬਹੁਤ ਧੰਨਵਾਦ, ਧੰਨਵਾਦ। ਇੱਕ ਹੋਰ ਇੱਥੇ ਗੱਲ ਐਡ ਕਰਨਾ ਚਾਹੁੰਦਾ ਮੈਂ ਛੋਟੀ ਜਿਹੀ। ਇਸ ਸਕੂਲ ਦਾ ਸਟਾਫ ਬਹੁਤ ਚੰਗਾ ਸਟਾਫ ਹੈ ਅਤੇ ਇਹਨਾਂ ਸਾਡਾ ਅੱਜ ਬਹੁਤ ਸਹਿਯੋਗ ਦਿੱਤਾ, ਬੱਚਿਆਂ ਨੇ ਸਾਡਾ ਬਹੁਤ ਸਾਥ ਦਿੱਤਾ, ਸਾਡੀ ਸੁਸਾਇਟੀ ਦਾ ਬਹੁਤ ਹੀ ਸਨਮਾਨ ਕੀਤਾ। ਅਸੀਂ ਤਹਿ ਦਿਲੋਂ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਦੇ, ਸਟਾਫ ਦੇ ਧੰਨਵਾਦ ਹਾਂ, ਧੰਨਵਾਦ ਹਾਂ, ਬਹੁਤ ਧੰਨਵਾਦ ਜੀ।
Bahadur Chand Arora, District President, Adarsh Social Welfare Society Nawanshahr. ਔਰ ਮੈਂ ਅੱਜ ਪੰਜਾਬ ਦੇ ਪ੍ਰਧਾਨ ਸਾਡੇ ਜਿਹੜੇ ਸਤੀਸ਼ ਸੋਨੀ ਜੀ ਆ, ਉਹਨਾਂ ਦੀਆਂ ਕਾਰਵਿਧੀਆਂ ਨੂੰ ਅੱਜ ਦੇਖਿਆ ਔਰ ਕਾਫੀ ਦੇਰ ਤੋਂ ਉਹਨਾਂ ਦੀ ਕਾਰਵਾਈਆਂ ਦੇਖਦਾ ਰਿਹਾ। 9 ਸਾਲ ਤੋਂ ਜੋ ਇਹ ਆਪਣੇ ਇਸ ਪ੍ਰੋਗਰਾਮ ਦੀ ਔਰ ਇਸ ਸੁਸਾਇਟੀ ਦੀ ਜੋ ਕੰਮ ਕਰ ਰਹੇ ਨੇ, ਬਹੁਤ ਸ਼ਲਾਘਾਯੋਗ ਆ। ਔਰ ਮੈਂ ਅੱਜ ਅਸੀਂ ਨਸ਼ਿਆਂ ਦੇ ਬਰਖਲਾਫ ਤੇ ਅੱਜ ਇਹ ਕਿਹੜਾ ਪਿੰਡ? ਪੋਸੀ ਪਿੰਡ 'ਚ ਅੱਜ ਅਸੀਂ ਹਾਜ਼ਰ ਹੋਏ ਹਾਂ ਔਰ ਬੱਚਿਆਂ ਨੂੰ ਨਸ਼ਿਆਂ ਦੇ ਬਾਰੇ ਵਿੱਚ ਜਾਗਰੂਕ ਕੀਤਾ ਆ। ਔਰ ਅਸੀਂ ਇਹੀ ਜਿਹੜੀ ਸਾਡੀ ਇਹ ਮਨੋਕਾਮਨਾ ਆ ਵੀ ਅਸੀਂ ਹਰ ਸਕੂਲ ਦੇ ਵਿੱਚ ਇਹਨਾਂ ਬੱਚਿਆਂ ਨੂੰ ਨਸ਼ਿਆਂ ਤੋਂ ਜਿੰਨਾ ਹੀ ਵੱਧ ਤੋਂ ਵੱਧ ਦੂਰ ਰੱਖਾਂਗੇ। ਜੋ ਅੱਜ ਸਾਡੇ ਪੰਜਾਬ ਦੇ ਹਾਲਾਤ ਨੇ, ਅੱਜ ਨਸ਼ੇ ਦੇ ਵਿੱਚ ਡੁੱਬੇ ਪਏ ਨੇ ਮੇਰੇ ਨੌਜਵਾਨ ਭਰਾ। ਅਸੀਂ ਇਹੀ ਕੋਸ਼ਿਸ਼ ਕਰਾਂਗੇ, ਵੈਲਫੇਅਰ ਸੁਸਾਇਟੀ, ਆਦਰਸ਼ ਵੈਲਫੇਅਰ ਸੁਸਾਇਟੀ ਇਹ ਘਰ ਦਿਨ ਰਾਤ ਚੈਨ ਨਾਲ ਨਹੀਂ ਬੈਠੂਗੀ ਜਦ ਤੱਕ ਇਹ ਨਸ਼ੇ ਖਤਮ ਨਹੀਂ ਹੁੰਦੇ। ਜੈ ਹਿੰਦ।
ਆਦਰਸ਼ ਵੈਲਫੇਅਰ ਸੁਸਾਇਟੀ ਨੇ ਪੋਸੀ ਸਕੂਲ ਵਿੱਚ ਨਸ਼ਾ ਰੋਕਣ ਸੰਬੰਧੀ ਕੈਂਪ ਲਗਾਇਆ, ਜਿਸ ਵਿੱਚ ਹਰ ਇੱਕ ਨੇ ਆਏ ਗਏ ਆਏ ਨੇ ਪਤਵੰਤੇ ਜਿਹੜੇ ਆਪੋ ਆਪਣੀਆਂ ਦਲੀਲਾਂ ਦਿੱਤੀਆਂ ਵੀ ਨਸ਼ਾ ਜਿਹੜਾ ਆ ਉਹ ਕਰਨਾ ਨਹੀਂ ਚਾਹੀਦਾ, ਨਸ਼ਾ ਹਟਣਾ ਚਾਹੀਦਾ ਆ। ਨਸ਼ੇ ਦੇ ਜ਼ਿਆਦਾ ਕੈਂਪ ਲਾ ਕੇ ਬੱਚਿਆਂ ਨੂੰ ਵੀ ਇਹਦੇ ਬਾਰੇ ਦੱਸਣਾ ਚਾਹੀਦਾ ਆ ਵੀ ਕਿੱਦਾਂ ਵੀ ਨਸ਼ਿਆਂ ਤੋਂ ਇਹ ਦੂਰ ਰਹਿਣਾ ਚਾਹੀਦਾ ਆ।
ਅੱਜ ਪਰਮਾਤਮਾ ਨੇ ਬਹੁਤ ਭਾਗਾਸ਼ਾਲੀ ਟਾਈਮ ਦਿੱਤਾ ਹੈ ਕਿ ਅਸੀਂ ਆਦਰਸ਼ ਵੈਲਫੇਅਰ ਸੁਸਾਇਟੀ ਵੱਲੋਂ ਪਿੰਡ ਪੋਸੀ ਗੌਰਮੈਂਟ ਸਕੂਲ ਵਿੱਚ ਇਕੱਤਰ ਹੋਏ ਹਾਂ। ਇਹਨਾਂ ਦਾ ਵਿਸ਼ਾ ਸੀ ਕਿ ਨਸ਼ਿਆਂ ਵਿਰੁੱਧ ਵਿਦਿਆਰਥੀਆਂ ਨੂੰ ਜਾਗਰੂਕ ਕਰਨਾ। ਜੇਕਰ ਸਾਡਾ ਨਸ਼ਾ ਇੱਕ ਕੋਹੜ ਹੈ, ਜੇ ਨਸ਼ਾ ਕੋਹੜ ਨੂੰ ਖਤਮ ਕਰਨ ਵਾਸਤੇ ਸਾਨੂੰ ਥੱਲੜੇ ਪੱਧਰ ਤੋਂ ਵਿਦਿਆਰਥੀਆਂ ਨੂੰ ਟੀਚਿੰਗ ਕਰ ਗਾਈਡ ਕਰਨਾ ਪਏਗਾ ਅਤੇ ਜੇ ਅਸੀਂ ਵੱਧ ਤੋਂ ਵੱਧ ਗਾਈਡ ਕਰ ਪਾਵਾਂਗੇ ਤਾਂ ਅਸੀਂ ਨਸ਼ੇ ਦੀ ਲੜਾਈ ਲੜ ਸਕਾਂਗੇ। ਇਸ ਲਈ ਮੈਂ ਨਵਾਂਸ਼ਹਿਰ ਦੇ ਪ੍ਰਧਾਨ ਭਾਰਤ ਚੰਦ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਨੂੰ ਪਹਿਲਾਂ ਕਲਪਨਾ 'ਚ ਲੈ ਕੇ ਆਓ, ਵਿਚਾਰਾਂ 'ਚ ਲੈ ਕੇ ਆਓ, ਫਿਰ ਟਾਈਮ ਪੈਣ ਨਾਲ ਇਹਨਾਂ ਦੇ ਉੱਤੇ ਪਹਿਰਾ ਦਿਓ। ਤੁਸੀਂ ਇਹ ਮਹਿਸੂਸ ਕਰੋ ਕਿ ਮੈਂ ਹਿੰਦੂ ਸੁਪਨੇ ਅੱਛੇ, ਟਾਰਗੇਟਸ ਅੱਛੇ ਰੱਖਣੇ ਪੈਣੇ ਆ, ਉਸ ਤੋਂ ਬਾਅਦ ਉਹਨਾਂ ਨੂੰ ਪੂਰੇ ਕਰਨ ਵਾਸਤੇ ਮਿਹਨਤ ਵੀ ਕਰਨੀ ਪੈਣੀ ਆ। ਸੋ ਜਿਹੜੇ ਲੋਕ ਅੱਛੇ ਟਾਰਗੇਟ ਰੱਖਦੇ ਆ, ਜਦੋਂ ਥੋੜ੍ਹੀ ਜਿਹੀ ਮਿਹਨਤ ਕਰਦੇ ਆ, ਲੜਕੇ ਲੜਕੀਆਂ ਸੋਚੋ ਕਿ ਮੈਂ ਇੱਕ ਪਾਇਲਟ ਬਣਾਂਗਾ। ਤੁਹਾਨੂੰ ਦੱਸਿਆ, ਮੇਰੇ ਬਹੁਤ ਸਾਰੇ ਮਿੱਤਰ ਦੋਸਤ ਆ। ਇੱਕ ਪਾਇਲਟ ਮੇਰਾ ਦੋਸਤ ਆ ਜੋ ਨਵਾਂਸ਼ਹਿਰ ਆਇਆ ਤੇ ਮੈਨੂੰ ਕਹਿੰਦਾ ਕਿ ਮੈਂ ਨਵਾਂਸ਼ਹਿਰ ਤੋਂ ਜਾਣਾ ਤੇ ਮੈਂ ਤੁਹਾਨੂੰ ਪਤਾ ਲੱਗ ਜਾਊਗਾ, ਮੈਂ ਇੱਕ ਚੱਕਰ ਸ਼ਹਿਰ ਦੇ ਉੱਪਰੋਂ ਮਾਰ ਕੇ ਲੱਗੂੰਗਾ। ਉਹ ਪਾਇਲਟ ਨਵਾਂਸ਼ਹਿਰ ਤੋਂ ਉੱਪਰੋਂ ਇੱਕ ਚੱਕਰ ਲਾ ਕੇ ਨਿਕਲ ਰਿਹਾ ਸੀ ਤਾਂ ਮੇਰੀਆਂ ਅੱਖਾਂ 'ਚ ਆਂਸੂ ਆ ਗਏ। ਮੈਨੂੰ ਆਪਣਾਪਨ ਲੱਗਿਆ, ਮੇਰਾ ਬੇਟਾ ਆ। ਮੈਨੂੰ ਹੌਸਲਾ ਹੋਇਆ, ਮੈਨੂੰ ਅੱਛਾ ਲੱਗਿਆ। ਅੱਜ ਦੀ
ਪ੍ਰਿੰਸੀਪਲ ਜਗਦੀਸ਼ ਰਾਏ ਜੀ, ਵਿਦਿਆਰਥੀਆਂ ਨੂੰ ਆਪਣੇ ਜੀਵਨ ਦੇ ਵਿੱਚ ਅੱਗੇ ਵਧਣ ਲਈ ਜੋ ਵਿਚਾਰ ਅੱਜ ਸਾਨੂੰ ਸੁਣਨ ਨੂੰ ਮਿਲੇ ਆ, ਵਿਦਿਆਰਥੀਆਂ ਨੂੰ ਸੁਣਨੇ, ਬਹੁਤ ਹੀ ਅਣਮੁੱਲੇ ਵਿਚਾਰ। ਬਹੁਤ ਬਹੁਤ ਧੰਨਵਾਦ ਜੀ। ਇਹਦੇ ਨਾਲ ਹੀ ਹੋਰ ਪ੍ਰਮੁੱਖ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਰਜੀਵ ਕੰਡਾ ਜੀ ਗੜ੍ਹਸ਼ੰਕਰ ਤੋਂ, ਬਹਾਦਰ ਚੰਦ ਅਰੋੜਾ ਜੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਨਵਾਂਸ਼ਹਿਰ ਤੋਂ, ਵਾਸੂਦੇਵ ਪਰਦੇਸੀ ਜੀ ਪ੍ਰੈਸ ਸਕੱਤਰ ਨਵਾਂਸ਼ਹਿਰ ਤੋਂ, ਸੁਰਿੰਦਰ ਸ਼ਰਮਾ ਜੀ NRI Nawanshahr ਔਰ ਗੁਰਜੀਤ ਸਿੰਘ ਜੀ ਨਵਾਂਸ਼ਹਿਰ। ਅਸੀਂ ਇਹਨਾਂ ਵੀ ਸ਼ਖਸੀਅਤਾਂ ਦਾ ਗਵਰਨਮੈਂਟ ਸੈਕੰਡਰੀ ਸਮਾਰਟ ਸਕੂਲ ਪੋਸੀ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅਗਲੇ ਬੁਲਾਰੇ ਰਜੀਵ ਕੰਡਾ ਜੀ, ਮੈਂ ਉਹਨਾਂ ਨੂੰ ਮੰਚ ਤੇ ਸੱਦਾ ਦਿੰਦਾ ਹਾਂ ਵੀ ਉਹ 2 ਮਿੰਟ ਲਈ ਸਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ।
ਮੁੱਖ ਸ਼ਖਸੀਅਤਾਂ, ਪਤਵੰਤੇ ਸੱਜਣ, ਇਸ ਸਕੂਲ ਦੇ ਟੀਚਰ ਸਾਹਿਬਾਨ, ਸਾਡੇ ਪ੍ਰੈਸ ਤੋਂ ਸਾਥੀ ਤੇ ਮੇਰੇ ਬਹੁਤ ਹੀ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤੁਸੀਂ ਸਾਡੇ ਅੱਜ ਗੱਲਾਂ ਨੂੰ ਸੁਣਨ ਲਈ ਇੱਥੇ ਆਏ ਆ, ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ। ਤੇ ਮੈਂ ਇਹ ਸਮਝਦਾ ਹਾਂ ਕਿ ਜਿੱਥੇ ਸਾਡੇ ਸਰ ਜਗਦੀਸ਼ ਰਾਏ ਜੀ ਬੋਲ ਜਾਣ ਤੇ ਸਾਡੇ ਬੋਲਣ ਉੱਥੇ ਕੁਝ ਬਚਦਾ ਨਹੀਂ ਹੈ ਜੀ। ਅੱਜ ਤੁਹਾਡੇ ਬਹਾਨੇ ਨਾਲ ਸਾਨੂੰ ਫਿਰ ਸਰ ਦੀਆਂ ਗੱਲਾਂ ਸੁਣਨ ਦਾ ਮੌਕਾ ਮਿਲਿਆ। ਅੱਜ ਦਾ ਸਾਡਾ ਜਿਹੜਾ ਮੁੱਖ ਵਿਸ਼ਾ ਹੈ, ਉਹ ਹੈ ਨਸ਼ਿਆਂ ਦੇ ਵਿਰੁੱਧ ਜੰਗ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਸਮਾਂ ਸੀਗਾ ਜੋ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਕਹਿੰਦੇ ਸੀ, ਤੇ ਅੱਜ ਉਸ ਪੰਜਾਬ ਨੂੰ ਪਤਾ ਨਹੀਂ ਕਿਸ ਚੀਜ਼ ਦੀ, ਕਿਸ ਬੰਦੇ ਦੀ ਨਜ਼ਰ ਲੱਗ ਗਈ ਹੈ ਕਿ ਸਾਡਾ ਪੰਜਾਬ ਅੱਜ ਨਸ਼ਿਆਂ ਦੇ ਕਾਰਨ ਸਾਰੇ ਹਿੰਦੁਸਤਾਨ 'ਚ ਮਸ਼ਹੂਰ ਹੈ। ਇਹ ਕੋਹੜ ਨੂੰ ਕੋਈ ਸਰਕਾਰਾਂ ਇਕੱਲੀਆਂ ਨਹੀਂ ਖਤਮ ਕਰ ਸਕਦੀਆਂ। ਇਸ ਕੋਹੜ ਨੂੰ ਖਤਮ ਕਰਨ ਨੂੰ ਸਾਨੂੰ ਸਾਰੇ ਸਮਾਜ ਨੂੰ ਇਸ ਚੀਜ਼ ਦੀ ਲੋੜ ਹੈ ਕਿ ਦਰਜਾ ਬਦਰਜਾ ਜੋ ਵੀ ਅਸੀਂ ਸਹਿਯੋਗ ਕਰ ਸਕਦੇ ਹਾਂ, ਉਸ ਸਹਿਯੋਗ ਦੇ ਨਾਲ ਇਹਨਾਂ ਨਸ਼ਿਆਂ ਨੂੰ ਖਤਮ ਕੀਤਾ ਜਾ ਸਕੇ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਡਾਕਟਰ ਜਗਦੀਸ਼ ਰਾਏ ਨੇ ਦੱਸਿਆ ਹੀ ਹੈ ਕਿ ਇਸ ਨੂੰ ਇੱਕ ਮਜ਼ਬੂਤ ਇਰਾਦਿਆਂ ਦੀ ਲੋੜ ਹੈ ਇਹਨਾਂ ਚੀਜ਼ਾਂ ਨੂੰ ਖਤਮ ਕਰਨ ਦੇ ਲਈ। ਜਦ ਬੰਦਾ ਇਰਾਦਾ ਕਰਦਾ ਹੈ ਤਾਂ ਕੁਝ ਵੀ, ਹਰ ਚੀਜ਼ ਸੰਭਵ ਹੈ। ਕਿਸੇ ਨੇ ਕਿਹਾ ਕਿ खुदी को कर बुलंद इतना कि हर तकदीर से पहले।
ਮਾਣਯੋਗ ਮੇਰੀ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਪਰਿਵਾਰ ਦੇ ਮੈਂਬਰ ਸਾਹਿਬਾਨ, ਜੋ ਕਿ ਪਿਛਲੇ 8 ਸਾਲਾਂ ਤੋਂ ਧਰਤੀ ਬਚਾਓ ਬੇਟੀ ਬਚਾਓ ਮੁਹਿੰਮ ਦੇ ਵਿੱਚ ਮੇਰਾ ਸਾਥ ਦੇ ਰਹੇ ਆ, ਜਿਹੜਾ ਵੀ ਪ੍ਰੋਗਰਾਮ ਉਲੀਕਿਆ ਜਾਂਦਾ ਆ, ਉਹਦੇ ਵਿੱਚ ਤਨ ਮਨ ਨਾਲ ਆਪਣੇ ਟਾਈਮ ਕੱਢ ਕੇ ਸਾਡਾ ਸਾਥ ਦਿੰਦੇ ਆ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੋਸੀ ਦੇ ਇੰਚਾਰਜ ਸਾਹਿਬਾਨ ਮਾਸਟਰ ਸੁਖਦੇਵ ਸਿੰਘ ਜੀ ਅਤੇ ਉਹਨਾਂ ਦੇ ਸਟਾਫ ਮੈਂਬਰ, ਜਿਨ੍ਹਾਂ ਨੇ ਮੇਰੀ ਇੱਕ ਬੇਨਤੀ 'ਤੇ ਆਪਣੇ ਸਕੂਲ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ, ਇੱਕ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਇਸ ਵੇਲੇ ਜੋ ਛੇਵਾਂ ਦਰਿਆ ਪਿਛਲੇ ਡੇਢ ਦਹਾਕੇ ਤੋਂ ਛੇਵਾਂ ਦਰਿਆ ਚੱਲ ਰਿਹਾ ਨਸ਼ਿਆਂ ਵਾਲਾ, ਇਹ ਕਾਲਾ ਦੌਰ ਜੋ ਕਿ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰ ਰਿਹਾ। ਅਸੀਂ ਬੱਚਿਓ, ਅਸੀਂ ਤੁਹਾਨੂੰ ਕੋਈ ਸਮਝਾ ਨਹੀਂ ਸਕਦੇ, ਬਹੁਤ ਸੂਝਵਾਨ ਹੋ। ਜਿੱਦਾਂ ਪ੍ਰੋਫੈਸਰ ਸਾਹਿਬ ਨੇ ਦੱਸਿਆ ਕਿ ਅਸੀਂ ਬੱਚਿਆਂ ਨੂੰ ਸਿਖਾਉਣਾ ਸਾਡੇ ਵੱਸ ਦੀ ਗੱਲ ਨਹੀਂ ਆ। ਉਹਨਾਂ ਨੂੰ ਸਿਖਾਉਣ ਲਈ ਤੁਹਾਡੇ ਕੋਲ ਬੜੇ ਸੂਝਵਾਨ ਮਾਸਟਰ ਸੁਖਦੇਵ ਸਿੰਘ ਜੀ ਸਾਡੇ ਬਹੁਤ ਹੀ ਫਰੈਂਡ ਆ। ਜਦ ਵੀ ਇਹਨਾਂ ਕੋਲ ਇੱਕ ਮਿੰਟ ਲਈ ਵੀ ਖੜ੍ਹੀਦਾ, ਇਹ ਇੰਨਾ ਗਿਆਨ ਦਾ ਭੰਡਾਰ ਨੇ, ਘੱਟ ਤੋਂ ਘੱਟ ਅੱਧਾ ਘੰਟਾ ਸਾਨੂੰ ਲੱਗ ਜਾਂਦਾ ਵੀ ਤੁਰੇ ਤੁਰੇ ਜਾਂਦੇ ਵੀ ਜਲਦੀ ਜਲਦੀ। ਬਹੁਤ ਕੁਛ ਅਸੀਂ ਸਿੱਖਦੇ ਹਾਂ, ਨਹੀਂ ਸਿੱਖ ਸਕਦੇ ਤੁਸੀਂ, ਬਹੁਤ ਸਿੱਖਦੇ ਹਾਂ। ਤੁਹਾਡੇ ਟੀਚਰ ਸਾਹਿਬਾਨ ਬਹੁਤ ਹੀ ਸੂਝਵਾਨ, ਤੁਹਾਨੂੰ ਪੋਜ਼ੀਟਿਵ ਗੱਲਾਂ ਸਿਖਾਉਂਦੇ ਆ।
ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਸਤੀਸ਼ ਕੁਮਾਰ ਸੋਨੀ ਜੀ, ਉਹਨਾਂ ਦੇ ਨਾਲ ਜਨਰਲ ਸੈਕਟਰੀ ਡਾਕਟਰ ਹਰੀਕ੍ਰਿਸ਼ਨ ਜੀ, ਸਟੇਟ ਸਪੋਕਸਪਰਸਨ ਸ਼੍ਰੀ ਜਗਦੀਸ਼ ਰਾਏ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਖਾਸ ਤੌਰ ਤੇ ਹੈਲਥ ਵਿਭਾਗ ਤੋਂ ਆਏ ਹੋਏ ਡਾਕਟਰ ਪਰਮਿੰਦਰ ਜੀ। ਅੱਜ ਦਾ ਵਿਸ਼ਾ ਨਸ਼ਿਆਂ ਦਾ। ਨਸ਼ੇ ਆਏ ਕਿਵੇਂ, ਲਿਆਂਦੇ ਗਏ, ਕਦੋਂ ਆਏ, ਇਹ ਬੜੇ ਲੰਬੇ ਚੌੜੇ ਵਿਸ਼ੇ ਆ। ਮੁਲਕ ਜਿਹੜਾ ਆਜ਼ਾਦ ਹੁੰਦਾ 47 ਦੇ ਅੰਦਰ, ਉਸ ਤੋਂ ਬਾਅਦ ਇੱਕ ਦੌਰ ਖਤਮ ਹੁੰਦਾ ਤੇ 91 ਤੋਂ ਬਾਅਦ ਇੱਕ ਦੌਰ ਸ਼ੁਰੂ ਹੁੰਦਾ। ਉਹ ਬੱਚੇ, ਤੁਹਾਡੇ ਲੈਵਲ ਦੀਆਂ ਗੱਲਾਂ ਘੱਟ ਹੈ, ਮਤਲਬ ਅਸੀਂ ਗਾਹਾਂ ਵੀ ਸਟੇਜਾਂ ਦੇ ਉੱਪਰ ਬੋਲਦੇ ਹਾਂ, ਉਹ ਪਾਲਿਸੀਆਂ ਆਉਂਦੀਆਂ। ਐਵੇਂ ਇੱਕ ਅਸੀਂ ਉਦਾਹਰਣ ਦੇ ਵਿੱਚ ਜਾਂਦੇ ਹਾਂ, ਚੀਨ ਦੇ ਅੰਦਰ ਵੀ ਅਫੀਮਚੀ ਲੋਕ ਸੀਗੇ, ਅਫੀਮ ਖਾਂਦੇ ਹੁੰਦੇ ਸੀ। ਅੱਜ ਦੇ ਸਾਡੇ ਲੀਡਰ ਹੈ, ਜੇ ਕਹਿੰਦੇ ਵੀ ਚਿੱਟਾ ਖਤਮ ਕਰਨਾ ਤਾਂ ਅਫੀਮ ਲੈ ਕੇ ਆਓ, ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਤਾਂ ਫਿਰ ਉਹ 1800 ਤੋਂ ਲੈ ਕੇ 40 ਤੱਕ ਦਾ ਦੌਰ ਜਿਹੜਾ ਚੀਨ ਦਾ ਪੜ੍ਹਨਾ ਚਾਹੀਦਾ ਸਾਨੂੰ। ਉੱਥੇ ਤਾਂ ਲੋਕ ਅਫੀਮ ਖਾਂਦੇ ਸੀ, ਉਹ ਪੈਦਾਵਾਰ ਸੀ, ਨੈਚੁਰਲ ਨਸ਼ਾ ਸੀਗਾ, ਕੁਦਰਤ ਤੋਂ ਜਿਹੜਾ ਪੈਦਾ ਹੋਇਆ। ਜਿਹੜਾ ਚਿੱਟਾ ਆ, ਇਹ ਸਿੰਥੈਟਿਕ ਆ। ਆਦਮੀ ਮਨੁੱਖ ਆ ਜਿਹੜਾ, ਉਹ ਪ੍ਰਯੋਗਸ਼ਾਲਾ ਦੇ ਵਿੱਚ ਬਣਾਉਂਦਾ।
ਤਾਂ ਫਿਰ ਜਦੋਂ ਸਾਡੇ ਲੀਡਰ ਇਹੋ ਜਿਹੇ ਬਿਆਨ ਦਿੰਦੇ ਕਈ ਵਾਰੀ ਬਈ ਡੋਡੇ, ਭੁੱਕੀ ਆ, ਇਹ ਅਫੀਮ ਆ, ਇਹ ਕੁਦਰਤੀ ਆ, ਕੰਮ ਬਹੁਤ ਕਰਦੇ ਸੀ ਲੋਕ ਇਹਨਾਂ ਨੂੰ ਖਾ ਕੇ, ਤਾਂ ਇਹ ਦੁਬਾਰਾ। 47 ਤੋਂ ਪਹਿਲਾਂ ਗੋਰੇ ਹੀ ਇੱਥੇ ਜਿਹੜੇ ਆ, ਉਹਨਾਂ ਨੇ ਫਸਲ ਇੱਕ ਕਪਾਹ ਦੀ ਬੜੀ ਉਗਾਈ ਸੀ ਤੇ ਦੂਜੀ ਉਹ ਅਫੀਮ ਦੀ ਲੈ ਕੇ ਆਏ ਸੀ ਭਾਰਤ ਦੇ ਅੰਦਰ ਆਜ਼ਾਦੀ ਤੋਂ ਪਹਿਲਾਂ। ਉਹ ਜਿਹੜੀ ਅਫੀਮ ਇੱਥੇ ਉਗਾਉਂਦੇ ਸੀ, ਉਹਦੀ ਇੱਕ ਪੇਟੀ ਹੁੰਦੀ।
ਪ੍ਰੋਗਰਾਮ ਦੇ ਵਿੱਚ ਆਏ ਹੋਏ ਸਾਰੇ ਟੀਚਰ ਸਾਹਿਬਾਨ ਅਤੇ ਪਿਆਰੇ ਬੱਚਿਓ ਅਤੇ ਨਾਮਵਰ ਸ਼ਖਸੀਅਤਾਂ, ਕਿਉਂਕਿ ਮੈਂ ਕੋਈ ਇੰਨਾ ਵੱਡਾ ਸੂਝਵਾਨ ਨਹੀਂ ਹੈਗਾ, ਸਿਰਫ ਇੱਕ ਬੱਚਿਓ ਮੈਂ ਤੁਹਾਡੇ ਵਿੱਚੋਂ ਅੱਜ ਤੁਹਾਨੂੰ ਥੱਲੇ ਬੈਠਿਆਂ ਨੂੰ ਦੇਖ ਕੇ ਮੈਨੂੰ ਵੀ ਆਪਣੇ ਸਕੂਲ ਦਾ ਟਾਈਮ ਯਾਦ ਆ ਗਿਆ। ਅਤੇ ਉਹ ਸਮਾਂ ਸੀਗਾ ਜਿਹੜਾ ਸਾਡੇ ਟਾਈਮ ਅਸੀਂ ਪੜ੍ਹੇ ਹਾਂ। ਤਕਰੀਬਨ 98 ਦੇ ਵਿੱਚ ਮੈਂ ਮੈਟ੍ਰਿਕ ਦੇ ਵਿੱਚੋਂ ਫਤਿਹਪੁਰ ਖੁਰਦ ਤੋਂ।
ਕਰਦੇ ਜਾਂਦੇ ਨੇ ਸਿਆਣੇ ਕਹਿੰਦੇ ਖੂਹ ਜੀ, ਬੜੀ ਸਿਹਤ ਦੀ ਵੀ ਹੁੰਦੀ ਬਰਬਾਦੀ ਦੋਸਤੋ, ਨਸ਼ੇ ਪੱਤੇ ਦਾ ਨਾ ਹੋ ਜੇ ਬੰਦਾ ਆਦੀ ਦੋਸਤੋ। ਭਾਵੇਂ 100 ਕਿੱਲਾ ਹੋਵੇ ਜਾਂਦਾ ਖਾਦੀ ਦੋਸਤੋ, ਨਸ਼ੇ ਪੱਤੇ ਦਾ ਨਾ ਹੋ ਜੇ ਬੰਦਾ ਆਦੀ ਦੋਸਤੋ। ਚਿੱਟਾ ਕੀ ਚੀਜ਼ ਕਿਹਨੇ ਕੀਤਾ ਲਾਂਚ ਜੀ, ਦੱਸ ਯਾਰ ਨੂੰ ਕੀ ਡੇਲੀ ਜਾਂਦੇ ਪਹੁੰਚ ਜੀ। ਚਿੱਟਾ ਕੀ ਚੀਜ਼ ਕਿਹਨੇ ਕੀਤਾ ਲਾਂਚ ਜੀ, ਦੱਸ ਯਾਰ ਨੂੰ ਕੀ ਡੇਲੀ ਜਾਂਦੇ ਪਹੁੰਚ ਜੀ। ਖਾ ਕੇ ਜ਼ਹਿਰ ਇਹਨੂੰ ਦੱਸਦੇ ਸੁਆਦੀ ਦੋਸਤੋ, ਨਸ਼ੇ ਪੱਤੇ ਦਾ ਨਾ ਹੋ ਜੇ ਬੰਦਾ ਆਦੀ ਦੋਸਤੋ। ਭਾਵੇਂ 100 ਕਿੱਲਾ ਹੋਵੇ ਜਾਂਦਾ ਖਾਦੀ ਦੋਸਤੋ, ਨਸ਼ੇ ਪੱਤੇ ਦਾ ਨਾ ਹੋਵੇ ਬੰਦਾ ਆਦੀ ਦੋਸਤੋ। ਬੰਦਾ ਸੋਚਦਾ ਕਿ ਮੇਰੀ ਬੱਲੇ ਬੱਲੇ ਆ, ਪਰ ਇੱਜ਼ਤ ਨਾ ਰਹਿੰਦੀ ਉਹਦੇ ਪੱਲੇ ਆ। ਬੰਦਾ ਸੋਚਦਾ ਕਿ ਮੇਰੀ ਬੱਲੇ ਬੱਲੇ ਆ, ਪਰ ਇੱਜ਼ਤ ਨਾ ਰਹਿੰਦੀ ਉਹਦੇ ਪੱਲੇ ਆ। ਚੰਗੇ ਘਰ ਵਿੱਚ ਹੁੰਦੀ ਨਾ ਜੇ ਸ਼ਾਦੀ ਦੋਸਤੋ, ਨਸ਼ੇ ਪੱਤੇ ਦਾ ਨਾ ਹੋ ਜੇ ਬੰਦਾ ਆਦੀ ਦੋਸਤੋ। ਭਾਵੇਂ 100 ਕਿੱਲਾ ਹੋਵੇ ਜਾਂਦਾ ਖਾਦੀ ਦੋਸਤੋ, ਨਸ਼ੇ ਪੱਤੇ ਦਾ ਨਾ ਹੋ ਜੇ ਬੰਦਾ ਆਦੀ ਦੋਸਤੋ। ਬੰਦਾ ਸੋਚੇ ਜੋ ਨਸ਼ਈ ਬਸ ਆਪ ਦਾ, ਬਣੇ ਬੱਚਿਆਂ ਤੇ ਨਾ ਹੀ ਮਾਈ ਬਾਪ ਦਾ। ਬੰਦਾ ਸੋਚੇ ਜੋ ਨਸ਼ਈ ਬਸ ਆਪ ਦਾ, ਨਾ ਹੀ ਬੱਚਿਆਂ ਤੇ ਨਾ ਹੀ ਮਾਈ ਬਾਪ ਦਾ। ਬਾਕੀ ਲੱਗਣੇ ਨੂੰ ਵਾਧੂ ਦੀ ਆਬਾਦੀ ਦੋਸਤੋ, ਨਸ਼ੇ ਪੱਤੇ ਦਾ ਨਾ ਹੋ ਜੇ ਬੰਦਾ ਆਦੀ ਦੋਸਤੋ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।